ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਕਲੀਆਂ ਦੇ ਨਾਲ ਪੌਂਚਾ ਤੇ ਪੌਂਚੇ ਦੇ ਨਾਲ ਕਲੀਆਂ ਇਕੱਠੀਆਂ ਕਿਵੇਂ ਕੱਟੀਆਂ ਜਾਂਦੀਆਂ ਜੀ। ਹਾਂਜੀ, ਆਪਾਂ ਕੱਪੜੇ ਨੂੰ ਫੋਲਡ ਕਰਕੇ ਵਿਛਾ ਲਾਂਗੇ ਜੀ ਚੰਗੀ ਤਰ੍ਹਾਂ। ਫਿਰ ਆਪਾਂ ਜੀ ਖੁੱਲ੍ਹੇ ਵਾਲੇ ਪਾਸਿਓਂ ਆਪਾਂ ਇਹਦੀ ਮਿਣਤੀ ਕਰਨੀ ਹੈ ਜੀ, ਬੰਦ ਵਾਲੇ ਪਾਸਿਓਂ ਨਹੀਂ ਕਰਨੀ। ਹਾਂਜੀ, ਮੇਰੀ ਸਲਵਾਰ ਹੈਗੀ ਆ ਜੀ ਪੈਂਤੀ ਇੰਚ ਤੇ ਪੰਜ ਇੰਚ ਦੀ ਬੈਲਟ ਕੱਢ ਕੇ ਵਿੱਚੋਂ ਜੀ ਤੀਹ ਇੰਚ ਰਹਿ ਜੂ ਤੇ ਇੱਕ ਇੰਚ ਮਾਰਜਨ। ਮੈਂ ਇਕੱਤੀ ਇੰਚ ਤੇ ਨਿਸ਼ਾਨ ਲਾ ਕੇ ਜੀ ਦੋਨੋਂ ਪਾਸੇ ਇਸ ਤਰ੍ਹਾਂ, ਉਧਰ ਵੀ ਇਕੱਤੀ ਲਾ ਲਿਆ, ਇੱਧਰ ਵੀ ਇਕੱਤੀ ਲਾ ਲਿਆ। ਫਿਰ ਜੀ ਮੈਂ ਬਾਰਾਂ ਇੰਚ ਦਾ ਪੌਂਚਾ ਲਾਉਂਗੀ ਇਸ ਤਰ੍ਹਾਂ। ਬਾਰਾਂ ਇੰਚ ਇੱਥੋਂ ਮਿਣ ਲਿਆ, ਬਾਰਾਂ ਇੰਚ ਵਿਚਕਾਰੋਂ ਮਿਣ ਲਿਆ ਤੇ ਬਾਰਾਂ ਇੰਚ ਜੀ ਨੀਚੋਂ ਮਿਣ ਲਿਆ। ਇਸ ਤਰ੍ਹਾਂ ਜੀ ਬਾਰਾਂ ਬਾਰਾਂ ਇੰਚ ਤੇ ਨਿਸ਼ਾਨ ਲਾ ਕੇ ਤੇ ਇਹਨੂੰ ਮੈਂ ਸਿੱਧਾ ਕਰ ਦੂੰਗੀ ਜੀ। ਇਸ ਤਰ੍ਹਾਂ ਇਹਦਾ ਵੀ ਆਪਾਂ ਨਿਸ਼ਾਨ ਲਾ ਦਾਂਗੇ, ਇਸ ਤਰ੍ਹਾਂ ਮਾਰਕ ਕਰ ਦਾਂਗੇ ਸਿੱਧਾ ਸਿੱਧਾ ਬਿਲਕੁਲ। ਇਹ ਜੀ ਆਪਣਾ ਪੌਂਚਾ ਹੋ ਗਿਆ। ਇਹ ਪੌਂਚੇ ਨੂੰ ਆਪਾਂ ਕੱਟਣਾ ਨਹੀਂ, ਨਾਲ ਕਲੀ ਦੇ ਅਟੈਚ ਕਰਾਂਗੇ ਜੀ ਇਹਨੂੰ ਆਪਾਂ। ਇਸ ਤਰ੍ਹਾਂ ਜੀ ਆਪਣਾ ਪੌਂਚਾ ਹੋ ਗਿਆ। ਅੱਗੇ ਜੀ ਆਪਾਂ ਇਹ ਪੌਂਚੇ ਦੇ ਨਾਲ ਦੋ ਇੰਚ ਵਧਾ ਕੇ ਆਪਾਂ ਜੀ ਕਲੀ ਦਾ ਜਿਹੜਾ ਹੈਗਾ ਕੁੰਦਾ ਪੌਂਚਾ ਉਹ ਕੱਟਣਾ ਆਪਾਂ। ਇਸ ਤਰ੍ਹਾਂ ਜੀ ਆਪਾਂ ਕੁੰਦੇ ਤੇ ਨਿਸ਼ਾਨ ਲਾ ਦਾਂਗੇ ਦੋ ਇੰਚ ਤੇ। ਅੱਗੇ ਜੀ ਆਪਾਂ ਰੱਖਾਂਗੇ ਆਸਣ। ਆਸਣ ਹੈਗਾ ਜੀ ਅੱਠ ਤਿਆਰ ਤੇ ਆਪਾਂ ਜੀ ਦਸ ਤੇ ਲਾਵਾਂਗੇ ਨਿਸ਼ਾਨ। ਇਸ ਤਰ੍ਹਾਂ ਜੀ ਆਪਾਂ ਇੱਕ ਇੰਚ ਮਾਰਜਨ ਹੋ ਜੀ, ਇੱਕ ਇੰਚ ਸੀਨਾ ਦੇ ਵਿੱਚ ਆ ਜਾਊਗਾ ਜੀ। ਹਾਂਜੀ, ਅੱਗੇ ਜੀ ਆਪਾਂ ਇਸੇ ਤਰ੍ਹਾਂ ਹੀ ਉਸ ਦੂਸਰੇ ਪਾਸੇ ਇਧਰੋਂ ਵੀ ਆਪਾਂ ਦਸ ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਜੀ ਦਸ ਤੇ ਨਿਸ਼ਾਨ ਲਾ ਕੇ ਅੱਗੇ ਜੀ ਆਪਾਂ ਲਾਵਾਂਗੇ ਇਕੱਤੀ ਇੰਚ ਤੇ। ਜਿਵੇਂ ਆਪਾਂ ਇੱਧਰ ਪੌਂਚਾ ਇਕੱਤੀ ਇੰਚ ਤੇ ਲਾਇਆ ਸੀ, ਉਵੇਂ ਆਪਾਂ ਇੱਧਰ ਇਕੱਤੀ ਇੰਚ ਤੇ ਨਿਸ਼ਾਨ ਲਾਵਾਂਗੇ। ਇਕੱਤੀ ਇੰਚ ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ ਜੀ ਫਿਰ ਆਪਾਂ ਜੀ ਇਹਨੂੰ ਇਕੱਤੀ ਇੰਚ ਨਿਸ਼ਾਨ ਲਾ ਕੇ ਜੀ ਪੌਂਚਾ ਇੱਧਰੋਂ ਵੀ ਆਪਾਂ ਦੋ ਇੰਚ ਤੇ ਨਿਸ਼ਾਨ ਲਾਉਣਾ। ਇੱਧਰੋਂ ਵੀ ਆਪਾਂ ਦੋ ਇੰਚ ਤੇ ਨਿਸ਼ਾਨ ਲਾ ਕੇ ਇਹਨਾਂ ਕਲੀਆਂ ਨੂੰ ਆਪਾਂ ਆਪਸ ਵਿੱਚ ਮਿਲਾ ਦਾਂਗੇ। ਇਸ ਤਰ੍ਹਾਂ ਦੋ ਦੋ ਇੰਚ ਤੇ ਜਿਹੜੇ ਨਿਸ਼ਾਨ ਲਾਏ ਆ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ ਜੀ। ਇਹ ਆਪਣੀਆਂ ਜੀ ਕਲੀਆਂ ਹੋ ਗਈਆਂ। ਦੇਖੋ ਜੀ, ਵੀਡੀਓ ਦੇ ਵਿੱਚ ਪੌਂਚੇ ਦੇ ਨਾਲ ਅਟੈਚ ਕਲੀਆਂ ਹੋ ਗਈਆਂ ਇਸ ਤਰ੍ਹਾਂ ਜੀ। ਇਹਨਾਂ ਨੂੰ ਆਪਾਂ ਮਿਲਾ ਤਾ। ਉਧਰੋਂ ਜੀ ਆਪਾਂ ਜਿਹੜਾ ਆਸਣ ਰੱਖਿਆ ਸੀਗਾ, ਉਹਨੂੰ ਆਪਾਂ ਕਲੀ ਦੇ ਨਾਲ ਇਸ ਤਰ੍ਹਾਂ ਸਿੱਧਾ ਕਰ ਦਾਂਗੇ। ਇਸ ਤਰ੍ਹਾਂ ਜੀ ਆਪਾਂ ਬਿਲਕੁਲ ਸਿੱਧਾ ਕਰਾਂਗੇ। ਫਿਰ ਆਪਾਂ ਜੀ ਇਹਦੀ ਕਰ ਦਾਂਗੇ ਕਟਿੰਗ। ਇਹ ਜੀ ਆਪਣੀ ਕਲੀ ਹੋ ਗਈ, ਇਹ ਆਪਣੀ ਹੋ ਗਈ ਦੂਸਰੀ ਕਲੀ, ਇਹ ਜੀ ਪੌਂਚਾ ਹੋ ਗਿਆ ਆਪਣਾ। ਇਧਰੋਂ ਆਪਣਾ ਬੈਲਟ ਦਾ ਨਿਕਲਿਆ ਆ ਆਪਣੇ ਆਪ ਕੱਪੜਾ। ਹੁਣ ਆਪਾਂ ਜੀ ਕਰ ਦਿਆਂਗੇ ਇਹਦੀ ਕਟਿੰਗ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਕਟਿੰਗ ਹੋ ਗਈ। ਪੌਂਚੇ ਨੂੰ ਆਪਾਂ ਫੋਲਡ ਕਰ ਦਾਂਗੇ, ਕਲੀ ਨੂੰ ਆਪਾਂ ਉੱਪਰ ਰੱਖ ਦਾਂਗੇ। ਇਸ ਤਰ੍ਹਾਂ ਆਪਣੀ ਚਾਰ ਕਲੀਆਂ ਹੋ ਗਈਆਂ, ਪੌਂਚਾ ਹੋ ਗਿਆ ਜੀ। ਇਹ ਆਪਣੀ ਹੋ ਗਈ ਜੀ ਬੈਲਟ। ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਹਾਂਜੀ, ਜੇ ਮੇਰੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.